ਸ਼੍ਰੀ ਹਰਿਮੰਦਰ ਫੇਸ 5 ਦੇ ਸਥਾਪਨਾ ਦਿਵਸ ਮੌਕੇ ਤੇ ਮੰਦਰ ਵਿੱਚ ਕਰਾਈ ਜਾ ਰਹੀ ਸ਼੍ਰੀਮਦ ਭਾਗਵਤ ਕਥਾ ਦੇ ਅੱਜ ਤੀਸਰੇ ਦਿਨ ਸ਼ਰਧਾਲੂਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਮੰਦਰ ਭਾਗਵਤ ਸੁਣਨ ਲਈ ਪਹੁੰਚ ਕੀਤੀ। ਇਸ ਮੌਕੇ ਦੇ ਉੱਤੇ ਮੋਹਾਲੀ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਅਤੇ ਫੇਸ 5 ਦੇ ਕੌਂਸਲਰ ਮੈਮ ਬਲਜੀਤ ਕੌਰ ਖਾਸ ਤੌਰ ਤੇ ਪਹੁੰਚੇ ਅਤੇ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
अब भरत जी अत्यंत दुखित हो गए, विचार करने लग गए कि मेरा उछावना कैसे होगा, क्योंकि सारा मोह जो है उसी के प्रति था, हिरन के बच्चे के प्रति। विचार करने लगे, वो मेरे कहाँ चलेगा, कैसे होगा, क्या होगा। उसी समय जो है, उसी की याद में, उस मृग की याद में ही भरत जी ने अपने प्राणों का त्याग कर दिया। अब अंतो गति, अंतो मति सा गति। मरते समय तुम्हारी जहां बुद्धि जा रखी होगी, अच्छी भगवान की तरफ अगर मरते समय प्राण बुद्धि जाएगी तो भगवान की प्राप्ति होगी, और अगर जो है अन्य चीजों पे जाएगी तो उनके नजर में जो है, भरत जी की नजर में केवल मृग का बच्चा था, अब जो है मृग योनि में जाना पड़ा। लेकिन पूर्व जन्म के कर्म, शुभ कर्म जो थे, मृग
ਇਹ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਤੇ ਬਹੁਤ ਵੱਡੀ ਕਿਰਪਾ ਹੈ ਇਸ ਮੰਦਿਰ ਦੀ। ਮੈਡਮ ਬਲਜੀਤ ਕੌਰ ਸਾਡੇ ਜਿਹੜੇ ਕੌਂਸਲਰ ਨੇ ਇੱਥੋਂ ਔਰ ਪ੍ਰਧਾਨ ਜੀ, ਪੂਰੀ ਟੀਮ ਔਰ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਕਿ ਤੁਸੀਂ ਜ਼ਰੂਰ ਆਉਣਾ। ਸੋ ਅੱਜ ਭਾਗਵਤ ਕਥਾ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਸੋ ਇਹ ਸਪਤਾਹ ਦੀ ਕਥਾ ਚੱਲ ਰਹੀ ਆ। ਅੱਜ ਸੰਡੇ ਦਾ ਦਿਨ ਸੀਗਾ ਤੇ ਮੈਨੂੰ ਕਹਿੰਦੇ ਤੁਸੀਂ ਸ਼ਾਮ ਨੂੰ ਆਓ। ਤੇ ਇਹਨਾਂ ਨੇ ਇੱਕ ਛੋਟੀ ਜਿਹੀ ਆਪਣੀ ਡਿਮਾਂਡ ਵੀ ਰੱਖੀ ਆ ਕਿ ਲੰਗਰ ਹਾਲ ਦੇ ਵਿੱਚ ਏਸੀ ਦੀ ਘਾਟ ਆ। ਇੱਕ ਏਸੀ ਮੈਡਮ ਬਲਜੀਤ ਕੌਰ ਜੀ ਲਗਵਾਉਣਗੇ, ਇੱਕ ਏਸੀ ਮੈਂ ਲਗਵਾ ਦੂੰਗਾ। ਮੈਂ ਸਮਝਦਾ ਕਿ ਜੋ ਇਹ ਕਿਹਾ ਉਹ ਬੜਾ ਛੋਟਾ ਸੀਗਾ, ਜੇ ਮੈਨੂੰ ਕੁਝ ਹੋਰ ਵੀ ਕਹਿੰਦੇ ਮੈਂ ਪੂਰਾ ਕਰਕੇ ਜਾਣਾ ਸੀ। ਕਾਰਨ ਹੈ ਕਿ ਇਸ ਮੰਦਿਰ ਤੋਂ ਮੈਂ ਸਮਝਦਾ ਜੇ ਅਸੀਂ ਅੱਜ ਕੁਝ ਹੈਗੇ ਆ ਤਾਂ ਇਸ ਮੰਦਿਰ ਦੀ ਬਦੌਲਤ ਆ। ਇੱਥੋਂ ਹਮੇਸ਼ਾ ਆਸ਼ੀਰਵਾਦ ਲੈ ਕੇ ਜਾਈਦਾ ਔਰ ਹਮੇਸ਼ਾ ਕਾਮਯਾਬ ਹੋਈਦਾ। ਸੋ ਅੱਜ ਵੀ ਉਸ ਤਰ੍ਹਾਂ ਹੀ ਆਸ਼ੀਰਵਾਦ ਲੈਣ ਆਏ ਆ ਔਰ ਮੈਂ ਸਮਝਦਾ ਜੋ ਮੇਰੀ ਇਕੱਲੇ ਦੀ ਮਨੋਕਾਮਨਾ ਨਹੀਂ, ਜੋ ਸੰਗਤ ਪੂਰੀ ਆਈ ਆ ਔਰ ਹਰ ਇੱਕ ਦੀ ਮਨੋਕਾਮਨਾ ਪੂਰੀ ਹੋਊਗੀ ਔਰ ਅਸੀਂ ਸੱਚੇ ਦਿਲੋਂ ਸਾਰੇ ਸੇਵਾ ਕਰਦੇ ਆ ਤੇ ਸਭ ਦੀਆਂ ਇੱਥੋਂ ਆ ਕੇ ਮਨੋਕਾਮਨਾ ਪੂਰੀਆਂ ਹੋਣਗੀਆਂ।
ਸਰ, ਦਾਨਕਰਤਾ ਵੀ ਉੱਥੇ ਦਾਨ ਦਿੰਦੇ ਆ ਜਿੱਥੇ ਦਾਨ ਦਾ ਦਿਖਦਾ ਹੈ, ਅਸਰ ਦਿਖਦਾ। ਤੁਹਾਨੂੰ ਲੱਗਦਾ ਹੈ ਕਿ ਇਸ ਮੰਦਿਰ 'ਚ ਇੱਕ ਇੱਕ ਪੈਸਾ ਦਾਨ ਕੀਤਾ ਹੋਇਆ ਸਹੀ ਤਰੀਕੇ ਨਾਲ ਲੱਗ ਰਿਹਾ?
ਮੈਂ ਕਿਹਾ ਜੀ, ਜਿਹਦੀ ਹਰ ਇੱਕ ਦੀ ਮਨੋਕਾਮਨਾ ਪੂਰੀ ਤਾਂ ਹੀ ਹੁੰਦੀ ਹੈ ਕਿ ਹਰ ਇੱਕ ਬੰਦਾ ਦਿਲੋਂ ਕੰਮ ਕਰਦਾ ਹੈ, ਹਰ ਇੱਕ ਬੰਦਾ ਸੇਵਾ ਦਿਲੋਂ ਕਰਦਾ ਹੈ। ਇੱਥੇ ਆ ਕੇ ਤੁਹਾਨੂੰ ਆਪਣੇ ਨੂੰ ਪੋਜ਼ਿਟਿਵਿਟੀ ਫੀਲ ਹੁੰਦੀ ਹੈ। ਤੁਸੀਂ ਈਵਨ ਇਹ ਕਰ ਲਓ ਕਿ ਇਹਦੀ ਸੰਗਤ ਦੀ ਕਮੇਟੀ ਹੈਗੀ ਆ, ਮੰਦਿਰ ਕਮੇਟੀ, ਪ੍ਰਧਾਨ ਜੀ, ਸੈਕਟਰੀ ਸਾਹਿਬ, ਖਜ਼ਾਨਚੀ ਸਾਹਿਬ, ਮੈਡਮ ਬਲਜੀਤ ਕੌਰ, ਇਹ ਮੇਰੇ ਘਰੇ ਵੀ ਆਉਂਦੇ ਆ ਨਾ, ਮੇਰੇ ਘਰੇ ਵੀ ਪੋਜ਼ਿਟਿਵਿਟੀ ਆ ਜਾਂਦੀ ਆ। ਮੈਂ ਉਹਨੂੰ ਕਿਹਾ, ਪੁੱਛੋ, ਲਾਸਟ ਟਾਈਮ ਗਏ ਸੀ, ਮੈਂ ਕਿਹਾ ਜੀ ਤੁਸੀਂ ਮੇਰੇ ਘਰੇ ਗੇੜਾ ਮਾਰ ਕੇ ਜ਼ਰੂਰ ਜਾਇਆ ਕਰੋ, ਤੁਹਾਡੇ ਆਉਣ ਨਾਲ ਘਰ ਦੇ ਵਿੱਚ ਵੀ ਰੌਣਕ ਹੋਰ ਹੋ ਜਾਂਦੀ ਆ। ਸੋ ਮੈਂ ਇਸ ਕਮੇਟੀ ਦਾ ਔਰ ਪੂਰਾ ਧੰਨਵਾਦ ਵੀ ਕਰਦਾ ਔਰ ਮੈਂ ਆਸ਼ੀਰਵਾਦ ਲੈ ਕੇ ਹਮੇਸ਼ਾ ਜਾਂਦਾ ਔਰ ਹਮੇਸ਼ਾ ਕਾਮਯਾਬ ਹੁੰਦੇ ਆ ਔਰ ਅੱਜ ਜੋ ਅਸੀਂ ਹੈਗੇ ਆ ਤਾਂ ਇਹ ਮੰਦਰ ਦੀ ਬਦੌਲਤ।
ਸਰ, ਸਿੱਧੂ ਫੈਮਿਲੀ ਹਰ ਤਰ੍ਹਾਂ ਦੇ ਮਤਲਬ ਮੰਦਿਰਾਂ 'ਚ ਇਸ ਤਰ੍ਹਾਂ ਦੇ ਸਹਿਯੋਗ ਕਰਦੀ ਹੈ, ਆਂਦੀ ਵੀ ਰਹਿੰਦੀ ਹੈ। ਵੱਡੇ ਭਰਾ ਤੇ ਕੀ ਉਮੀਦ ਕਰਦੇ ਹੋ, ਕਦੋਂ ਵਿਜ਼ਿਟ ਕਰਨਗੇ ਇੱਥੇ?
ਦੇਖੋ, ਗੱਲ ਇਹ ਕਿ ਅਸੀਂ ਆਪਣੇ ਆਪ 'ਚ ਕੁਝ ਨਹੀਂ ਹੈਗੇ। ਜੋ ਅਸੀਂ ਹੈਗੇ ਆ, ਇਹ ਮੰਦਰਾਂ ਦੀ ਬਦੌਲਤ ਜੇ ਅਸੀਂ ਸੇਵਾ ਕਰਦੇ ਆ ਤੇ ਕਿਹਨੇ ਸਾਡੇ ਸਮਰੱਥਾ ਬਖਸ਼ੀ ਆ? ਇਸ ਮੰਦਰਾਂ ਦੀ ਭਗਵਾਨ ਰਾਮ ਦੀ ਕਿਰਪਾ ਹੋ ਕੇ ਹੈਗੀ ਆ, ਤਾਂ ਹੀ ਸੇਵਾ ਕਰਦੇ ਆ। ਆਪਣੇ ਆਪ ਦੇ ਵਿੱਚ ਅਸੀਂ ਕੁਝ ਨਹੀਂ ਹੈਗੇ, ਸਿੱਧੂ ਫੈਮਿਲੀ ਆ ਤਾਂ ਉਹ ਭਗਵਾਨ ਰਾਮ ਕਰਦੇ।